ਸਤਿ ਸ਼੍ਰੀ ਅਕਾਲ, can TV Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਰਵਿੰਦਰ ਸਿੰਘ ਬੱਦਨ। ਪਹਿਲਾਂ ਗੱਲ ਕਰਦੇ ਹਾਂ ਪੰਜਾਬ ਅਤੇ ਸਿਆਸਤ ਦੇ ਨਾਲ ਜੁੜੀਆਂ ਹੋਈਆਂ ਕੁਝ ਖਾਸ ਸੁਰਖੀਆਂ ਤੇ। ਕਿਸਾਨਾਂ ਦਾ ਚੰਡੀਗੜ੍ਹ ਕੂਚ, ਪੰਜਾਬ ਪੁਲਿਸ ਦੀ ਨਾਕੇਬੰਦੀ। ਕਿਸਾਨਾਂ ਵੱਲੋਂ 5 ਮਾਰਚ ਤੋਂ ਪੱਕੇ ਮੋਰਚੇ ਦਾ ਕੀਤਾ ਗਿਆ ਸੀ ਐਲਾਨ। ਵਿਰੋਧੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ। ਕਿਸਾਨਾਂ ਅਤੇ ਵਿਰੋਧੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਯਾਦ ਕਰਵਾਏ ਵਾਅਦੇ। ਪ੍ਰਚਾਰਕ ਬੀਬੀ ਪ੍ਰਭਲੀਨ ਕੌਰ ਦੀ AI video viral. ਬੀਬੀ ਪ੍ਰਭਲੀਨ ਕੌਰ ਨੇ ਪ੍ਰਚਾਰ ਕਰਨ ਤੋਂ ਕੀਤਾ ਕਿਨਾਰਾ। ਮੇਰੀ ਗੰਦੀ ਵੀਡੀਓ ਆਈ ਤਾਂ ਹੈਰਾਨੀ ਨਹੀਂ ਹੋਵੇਗੀ। ਸਿੱਧੂ ਮੂਸੇਵਾਲਾ ਸਹੀ ਕਹਿੰਦਾ ਸੀ, ਸਿਰ ਤੇ ਦਸਤਾਰਾਂ ਨਹੀਂ ਲੱਭਣੀਆਂ। ਮੁੜ ਚੱਲਿਆ ਸਰਕਾਰ ਦਾ ਨਸ਼ਾ ਤਸਕਰਾਂ ਤੇ ਪੀਲਾ ਪੰਜਾ। ਜਲੰਧਰ 'ਚ ਨਸ਼ਾ ਤਸਕਰ ਦੀ ਪ੍ਰਾਪਰਟੀ ਕੀਤੀ ਢਹਿ ਢੇਰੀ। ਦਿੱਲੀ ਦੀ ਹਾਰ ਮਗਰੋਂ ਪੰਜਾਬ 'ਚ ਤੇਜ਼ ਹੋਈ ਆਮ ਆਦਮੀ ਪਾਰਟੀ। ਸਮਾਜ ਸੇਵੀ ਵੀ ਕਰ ਰਹੇ ਨੇ ਪੰਜਾਬ ਸਰਕਾਰ ਦੀ ਤਾਰੀਫ। ਸ਼ਹਿਰ 'ਚ ਸ਼ਰੇਆਮ ਵਿਕ ਰਿਹਾ ਨਸ਼ਾ, ਲੋਕਾਂ ਦੀ ਅਪੀਲ, ਨਸ਼ਾ ਤਸਕਰੀ ਬੰਦ ਕੀਤੀ ਜਾਵੇ, ਵਿਰੋਧ ਕਰਨ ਤੇ ਡਰਾਉਂਦੇ ਧਮਕਾਉਂਦੇ ਨੇ। ਲੁਧਿਆਣਾ ਦੇ ਸਤਿਗੁਰ ਨਗਰ 'ਚ ਸ਼ਰੇਆਮ ਵਿਕ ਰਿਹਾ ਨਸ਼ਾ, ਵਿਰੋਧ ਕਰਨ ਤੇ ਵਿਅਕਤੀਆਂ ਨੂੰ ਕੁੱਟਿਆ, ਤਸਕਰੀ ਕੈਮਰੇ 'ਚ ਕੈਦ ਹੋਈ। ਕਾਰ ਦਾ ਬੈਲੈਂਸ ਵਿਗੜਨ ਕਾਰਨ ਕਾਰ ਨਹਿਰ 'ਚ ਜਾ ਡਿੱਗੀ। ਲੋਕਾਂ ਨੇ ਮਿਲ ਕੇ ਕਾਰ 'ਚ ਸਵਾਰ ਦੋਵਾਂ ਨੂੰ ਬਚਾਇਆ। ਰੱਸੀ ਨਾਲ ਬੰਨ੍ਹ ਕੇ ਲੋਕਾਂ ਨੇ ਕਾਰ ਨੂੰ ਨਹਿਰ 'ਚੋਂ ਕੱਢਿਆ। ਨਿੱਜੀ ਸੰਸਥਾ ਨੇ ਬੰਦੇ ਅਤੇ ਜਨਾਨੀ ਨੂੰ ਹਸਪਤਾਲ ਪਹੁੰਚਾਇਆ। ਮੋਗਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਨਸ਼ੇ ਸਮੇਤ ਅਸਲਾ ਜ਼ਬਤ, ਡਰੱਗ ਮਨੀ ਸਮੇਤ ਮਾਂ ਧੀ ਗ੍ਰਿਫਤਾਰ, ਗਹਿਣੇ ਵੀ ਬਰਾਮਦ। ਨਸ਼ਾ ਤਸਕਰੀ 'ਚ ਤਿੰਨ ਹੋਰ ਮੁਲਜ਼ਮਾਂ ਦੀ ਭਾਲ 'ਚ ਮੋਗਾ ਪੁਲਿਸ। ਕੋਟ ਈਸੇ ਖਾਂ ਦੀ ਰਹਿਣ ਵਾਲੀਆਂ ਹਨ ਗ੍ਰਿਫਤਾਰ ਮਾਂ ਧੀ। ਹੁਣ ਗੱਲਾਂ ਕਰਦੇ ਹਾਂ ਵਿਸਤਾਰ ਦੇ ਨਾਲ। ਅੱਜ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਚੰਡੀਗੜ੍ਹ ਕੂਚ ਨੂੰ ਐਲਾਨ ਕੀਤਾ ਗਿਆ ਸੀ। ਚੰਡੀਗੜ੍ਹ ਦੇ ਲਈ ਕਿਸਾਨਾਂ ਦੇ ਜਥੇ ਪੂਰੇ ਪੰਜਾਬ ਤੋਂ ਰਵਾਨਾ ਹੋਏ, ਪਰ ਪੰਜਾਬ ਸਰਕਾਰ, ਪੰਜਾਬ ਪੁਲਿਸ ਨੇ ਉਹਨਾਂ ਨੂੰ ਰਸਤੇ ਵਿੱਚ ਰੋਕਿਆ। ਟੋਲ ਪਲਾਜ਼ਾ ਤੇ ਨਾਕੇ ਲਗਾਏ ਗਏ, ਦੂਜੇ ਪਾਸੇ ਸੜਕਾਂ ਦੇ ਉੱਤੇ ਸਿੱਧੇ ਵੱਡੇ ਬੈਰੀਕੇਡ ਲਗਾਏ ਗਏ, ਟਿੱਪਰ ਖੜਾਏ ਗਏ ਤਾਂ ਕਿ ਕਿਸਾਨ ਅੱਗੇ ਤੱਕ ਨਾ ਪਹੁੰਚ ਸਕਣ। ਇਸੇ ਦੇ ਚੱਲਦਿਆਂ ਹੋਇਆਂ ਲੰਘੀ ਦੇਰ ਰਾਤ ਤੋਂ ਕਿਸਾਨਾਂ ਨੂੰ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ, ਹਿਰਾਸਤ ਦੇ ਵਿੱਚ ਰੱਖਿਆ ਗਿਆ। ਇਸੇ ਦੌਰਾਨ ਕਿਸਾਨਾਂ ਅਤੇ ਸਿਆਸਤ ਵਿੱਚ ਵਿਰੋਧੀ ਧਿਰਾਂ ਵੱਲੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਜਾਂਦੇ ਨੇ। ਕਿਸਾਨਾਂ ਅਤੇ ਵਿਰੋਧੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀਤੇ ਹੋਏ ਕਿਸਾਨਾਂ ਦੇ ਨਾਲ ਵਾਅਦੇ ਯਾਦ ਕਰਵਾਏ ਨੇ।
ਸਤਿ ਸ਼੍ਰੀ ਅਕਾਲ ਜੀ। ਅੱਜ 5 ਮਾਰਚ ਹੈ ਤੇ ਅੱਜ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਚੰਡੀਗੜ੍ਹ, ਜੋ ਪੰਜਾਬ ਦੀ ਰਾਜਧਾਨੀ ਹੈ, ਉੱਥੇ ਜਾਣ ਤੋਂ ਰੋਕਿਆ ਜਾ ਰਿਹਾ। ਮੈਂ ਭਗਵੰਤ ਮਾਨ ਨੂੰ ਇੱਕ ਸਵਾਲ ਕਰਨਾ ਚਾਹੁੰਦਾ, ਕਿਉਂਕਿ ਉਹਨੂੰ ਇਹ ਸਵਾਲ ਹੋਇਆ ਸੀਗਾ ਕਿ ਜਦੋਂ ਉਹਨੂੰ ਇਹ ਪੁੱਛਿਆ ਗਿਆ ਸੀਗਾ ਕਿ ਜੇ ਸਾਡੇ ਕਿਸਾਨ ਦਿੱਲੀ ਜਾ ਸਕਦੇ ਕਿ ਨਹੀਂ, ਔਰ ਭਗਵੰਤ ਮਾਨ ਦਾ ਇਹ ਜਵਾਬ ਸੀ।
पंजाब का किसान दिल्ली क्यों आता है बार बार? पंजाब का ही किसान बार बार किसान आंदोलन करने क्यों आता है दिल्ली?
नहीं, क्या पंजाब के किसान के लिए दिल्ली पाबंदी है? राजधानी नहीं है हमारी ना, कोई पाबंदी है? दिल्ली क्यों आता है? जब सरकार दिल्ली से चलती है, वो कहाँ जाए फिर वो? पंजाब का किसान लाहौर जाए?
ਆ ਭਗਵੰਤ ਮਾਨ ਦਾ ਕੁਝ ਸਮਾਂ ਪਹਿਲਾਂ ਜਵਾਬ ਸੀ ਕਿ ਕੀ ਪੰਜਾਬ ਦੇ ਕਿਸਾਨ ਨੂੰ ਦਿੱਲੀ ਜਾਣ ਤੋਂ ਕੋਈ ਪਾਬੰਦੀ ਆ? ਕਹਿੰਦਾ ਦਿੱਲੀ ਸਾਡੀ ਰਾਜਧਾਨੀ ਆ। ਭਗਵੰਤ ਮਾਨ, ਅੱਜ ਉਹੀ ਗੱਲ ਤੇਰੇ ਤੇ ਵੀ ਢੁਕਦੀ ਆ। ਕੀ ਪੰਜਾਬ ਦੇ ਕਿਸਾਨ ਨੂੰ, ਜਿਹੜੀ ਦੇਸ਼ ਦੀ, ਪੰਜਾਬ ਦੀ ਇਕਨੋਮੀ ਚਲਾਉਂਦਾ, ਜਿਹਦੇ ਤੇ ਪੰਜਾਬ ਦੀ ਅਰਥ ਵਿਵਸਥਾ ਖਲੋਤੀ ਆ, ਉਹਨੂੰ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ ਆ, ਉਹਦੇ 'ਚ ਜਾਣ 'ਚ ਕੋਈ ਪਾਬੰਦੀ ਆ? ਔਰ ਮੇਰਾ ਤੈਨੂੰ ਉਹੀ ਗੱਲ ਤੇ ਸਵਾਲ ਹੈ ਜੋ ਤੂੰ ਕਿਹਾ ਸੀਗਾ, ਫਿਰ ਇਹ ਪੰਜਾਬ ਆਪਣੀ ਰਾਜਧਾਨੀ 'ਤੇ ਨਾ ਜਾਣ ਤੇ ਲਾਹੌਰ ਜਾਣ, ਇਹ ਇਸਲਾਮਾਬਾਦ ਜਾਣ? ਅੱਜ ਹੁਣ ਦੇ ਜਵਾਬ। ਇਸ ਲਈ ਅੱਜ ਜੋ ਕ੍ਰੈਕਡਾਊਨ, ਜੋ ਸਖਤੀ, ਜੋ ਬਦਤਮੀਜ਼ੀ ਭਗਵੰਤ ਮਾਨ ਨੇ ਕੱਲ ਕਿਸਾਨ ਭਰਾਵਾਂ ਦੇ ਨਾਲ ਉਹਨਾਂ ਦੀ ਮੀਟਿੰਗ 'ਚ ਕੀਤੀ, ਜਾਂ ਜਿਸ ਤਰੀਕੇ ਨਾਲ ਅੱਜ ਉਹਨਾਂ ਨੂੰ ਰੋਕਿਆ ਜਾ ਰਿਹਾ, ਸਿਰਫ ਕਿ ਉਹ ਆਪ ਦੀ ਗੱਲ ਮਨਾਉਣਾ ਚਾਹੁੰਦੇ ਆ, ਜੋ ਵਾਅਦੇ ਉਹਨਾਂ ਨਾਲ ਸਰਕਾਰ ਨੇ ਕੀਤੇ ਸੀ ਉਹਨਾਂ ਨੂੰ ਯਾਦ ਕਰਾਉਂਦੇ ਆ, ਔਰ ਭਗਵੰਤ ਮਾਨ ਨੂੰ ਉਹ ਗੱਲ ਚੰਗੀ ਨਹੀਂ ਲੱਗਦੀ। ਇਸ ਲਈ ਇਹ ਵੀਡੀਓ ਵੀ ਮੈਂ ਸ਼ੇਅਰ ਕਰੂੰਗਾ, ਜਰੂਰ ਵੇਖਿਓ, ਇਹਦੇ ਆਪ ਦੇ ਅਲਫਾਜ਼ ਨੇ। ਇਸ ਲਈ ਮੈਂ ਕੱਲ ਵੀ ਕਿਹਾ ਸੀ, ਅੱਜ ਮੈਂ ਫੇਰ ਉਹ ਗੱਲ ਦੁਹਰਾਉਣਾ, ਇਹਦੇ ਇਲਾਜ ਦੀ ਲੋੜ ਆ। ਕੇਜਰੀਵਾਲ ਸਾਹਿਬ, ਵਿਪਾਸਨਾ 'ਚ ਇਹਨੂੰ ਵੀ ਲੈ ਬੈਠੋ, ਇਹਨੂੰ ਕੋਈ ਦਿਮਾਗ ਠੰਡਾ ਹੋਵੇ, ਕੁਝ ਠੀਕ ਹੋਵੇ, ਨਹੀਂ ਤਾਂ ਪੰਜਾਬ ਦਾ ਤਾਂ ਜਿਹੜਾ ਨੁਕਸਾਨ ਹੋ ਰਿਹਾ, ਹੋ ਰਿਹਾ, ਬਹੁਤ ਵੱਡਾ ਨੁਕਸਾਨ ਤੁਹਾਡਾ ਵੀ ਕਰ ਦੇਣਾ ਇਹਨੇ। ਬਹੁਤ ਬਹੁਤ ਧੰਨਵਾਦ।
ਹੁਣ ਗੱਲ ਕਰਦੇ ਹਾਂ ਪ੍ਰਚਾਰਕ ਬੀਬੀ ਪ੍ਰਭਲੀਨ ਕੌਰ, ਜੋ ਅੱਜ ਦੇ ਦਿਨ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਏ ਨੇ। ਸੋਸ਼ਲ ਮੀਡੀਆ ਦੇ ਉੱਤੇ ਬੀਬੀ ਪ੍ਰਭਲੀਨ ਕੌਰ ਦੀ ਇੱਕ AI video viral ਕੀਤੀ ਗਈ ਹੈ, ਜੋ ਖੁਦ ਬੀਬੀ ਪ੍ਰਭਲੀਨ ਕੌਰ ਨੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਆਪਣੀ ਇੱਕ ਵੀਡੀਓ ਬਣਾ ਕੇ ਇਸ ਸਾਰੇ ਬਾਰੇ ਜਾਣਕਾਰੀ ਦਿੱਤੀ ਹੈ। ਬੀਬੀ ਪ੍ਰਭਲੀਨ ਕੌਰ ਦਾ ਕਹਿਣਾ ਹੈ ਕਿ ਹੁਣ ਉਹਨਾਂ ਨੂੰ ਹੈਰਾਨੀ ਨਹੀਂ ਹੋਵੇਗੀ ਕਿ ਜੇਕਰ ਕੋਈ ਉਹਨਾਂ ਦੀ ਨਿਊਡ ਵੀਡੀਓ ਵੀ ਅਪਲੋਡ ਕਰ ਦਿੰਦਾ ਹੈ ਅਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੇ ਸਾਨੂੰ ਡਰਾਉਣਾ ਧਮਕਾਉਣਾ ਸੀ, ਉਹਨਾਂ ਨੇ ਆਪਣਾ ਪੂਰਾ ਜ਼ੋਰ ਲਗਾ ਲਿਆ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਿੱਧੂ ਮੂਸੇਵਾਲਾ ਬਿਲਕੁਲ ਸਹੀ ਕਹਿੰਦਾ ਸੀ, ਪੰਜਾਬ ਦੇ ਵਿੱਚ ਦਸਤਾਰਾਂ ਨਹੀਂ ਲੱਭਣਗੀਆਂ, ਕਿਉਂਕਿ ਜਿਸ ਤਰੀਕੇ ਦੇ ਨਾਲ ਪ੍ਰਚਾਰਕਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਉਹ ਸਭ ਕੁਝ ਦੇਖ ਕੇ ਹੁਣ ਪੰਜਾਬ ਦਾ ਮਾਹੌਲ ਵਿਗੜਦਾ ਨਜ਼ਰ ਆ ਰਿਹਾ ਹੈ। ਬੀਬੀ ਪ੍ਰਭਲੀਨ ਕੌਰ ਦਾ ਕਹਿਣਾ ਹੈ ਕਿ ਹੁਣ ਉਹ ਕੀਰਤਨ ਨਹੀਂ ਕਰਨਗੇ। ਉਹਨਾਂ ਨੇ ਆਪਣੀ ਆਖਰੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪਾਈ ਹੈ।
ਮੈਂ ਇਹ ਨਹੀਂ ਸੋਚਿਆ ਸੀ ਕਿ ਟਰੋਲ ਕਰਨ ਵਾਲੇ ਇਸ ਹੱਦ ਤੱਕ ਗਿਰ ਜਾਣਗੇ ਕਿ ਉਹ ਸਾਡੀ ਇੱਦਾਂ ਐਡਿਟ ਵੀਡੀਓ ਬਣਾ ਕੇ। ਮੇਰੇ ਹੱਥ ਪੈਰ ਉਸ ਵੇਲੇ ਕੰਬ ਗਏ ਸਨ ਕਿ ਇਹ ਲੋਕ ਸਾਡੇ ਨਾਲ ਹੁਣ ਕੀ ਕਰਨਾ ਚਾਹੁੰਦੇ ਨੇ। ਮੈਂ ਫਟਾਫਟ ਆਪਣੇ ਬ੍ਰਦਰ ਨੂੰ ਫੋਨ ਲਾਇਆ। ਮੈਂ ਆਪਣੇ ਬ੍ਰਦਰ ਨੂੰ ਕਿਹਾ ਕਿ ਇੱਦਾਂ ਇੱਦਾਂ ਲੋਕ ਮੇਰਾ ਚਿਹਰਾ ਯੂਜ਼ ਕਰਕੇ ਇੱਦਾਂ ਵੀਡੀਓ ਬਣਾ ਰਹੇ ਨੇ। ਬ੍ਰਦਰ ਨੇ ਅੱਗੋਂ ਮੈਨੂੰ ਕਿਹਾ ਕਿ ਪ੍ਰਭਲੀਨ, ਤੂੰ ਟੈਨਸ਼ਨ ਨਾ ਲੈ, ਮੈਨੂੰ 5 ਮਿੰਟ ਦਾ ਸਮਾਂ ਦੇ, ਮੈਂ ਤੈਨੂੰ ਕਾਲ ਬੈਕ ਕਰਦਾ। 5 ਮਿੰਟ ਬਾਅਦ ਹੀ ਬ੍ਰਦਰ ਨੇ ਮੈਨੂੰ ਇਹ AI ਦੀ ਇੱਕ ਹੋਰ ਇਹ ਮੈਨੂੰ ਭੇਜੀ, ਜੋ ਵੀ ਮੈਂ ਸਕਰੀਨ ਤੇ ਲਗਾਈ ਹੋਈ ਹੈ। ਸ਼ਰਮ ਦੀ ਗੱਲ ਤਾਂ ਇਹ ਹੈ ਕਿ ਲੋਕਾਂ ਦਾ ਜ਼ਮੀਰ ਇੰਨਾ ਗਿਰ ਚੁੱਕਿਆ ਹੈ ਕਿ ਤੁਸੀਂ ਮੈਨੂੰ ਟਰੋਲ ਕਰਨ ਲਈ, ਠੀਕ ਆ, ਗਾਲਾਂ ਕੱਢੀਆਂ, ਮੈਂ ਬਰਦਾਸ਼ਤ ਕਰ ਗਈ, ਮਾੜਾ ਬੋਲਿਆ, ਮੈਂ ਬਰਦਾਸ਼ਤ ਕਰ ਗਈ, ਪਰ ਇਸ ਹੱਦ ਤੱਕ ਤੁਸੀਂ ਲੋਕ ਗਿਰ ਜਾਓਗੇ, ਮੈਂ ਸੋਚਿਆ ਨਹੀਂ ਸੀ। ਹੁਣ ਆਹ ਦੋਨੋਂ ਫੁਟੇਜ ਤੁਹਾਡੇ ਸਾਹਮਣੇ ਨੇ। ਕੋਈ ਨਹੀਂ ਕਹਿ ਸਕਦਾ ਵੇਖ ਕੇ ਕਿ ਆਹ ਮੇਰਾ ਚਿਹਰਾ ਨਹੀਂ ਹੈ ਜਾਂ ਆਹ ਜਿਹੜੀ ਵੀ ਆ AI ਦੇ ਥਰੂ ਬਣੀ ਆ ਜਾਂ ਜੋ ਵੀ ਆ, ਇਹ ਉਹਦਾ ਚਿਹਰਾ ਨਹੀਂ ਹੈ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਹਾਂ, ਅਸੀਂ ਵੀ ਖੰਡੇ ਬਾਟੇ ਦੀ ਪੌਲ ਲਈ ਹੋਈ ਹੈ, ਪਰ ਥੋੜ੍ਹੀ ਸ਼ਰਮ ਕਰੋ ਕਿ ਤੁਹਾਡੇ ਆਪਣੇ ਘਰ ਵੀ ਮਾਵਾਂ ਨੇ, ਭੈਣਾਂ ਨੇ। ਐਵੇਂ ਤੁਸੀਂ ਕਿਸੇ ਦਾ ਵੀ ਚਿਹਰਾ ਵਰਤ ਕੇ, ਅੱਜ ਤੁਸੀਂ ਵੇਖਿਆ ਕਿ ਇਸ ਬੀਬੀ ਦੀ ਇੰਨੀ ਚਰਚਾ ਹੋ ਰਹੀ ਹੈ, ਇੰਨੀ ਕੰਟਰੋਵਰਸੀ ਇਹਦੇ ਤੇ ਚੱਲ ਰਹੀ ਹੈ, ਤੇ ਕਿਉਂ ਨਾ ਇਹਦੇ ਉੱਤੇ ਇੱਕ AI video ਵੀ ਬਣਾ ਦਿੱਤੀ ਜਾਵੇ। ਸਾਨੂੰ ਪਤਾ ਸੀ ਕਿ ਅਸੀਂ ਜਿਨ੍ਹਾਂ ਇੱਕ ਨੰਬਰ ਦੇ ਕਰੈਕਟਰਲੈਸ ਬੰਦਿਆਂ ਦੇ ਨਾਲ ਅਸੀਂ ਪੰਗਾ ਲਿਆ ਹੈ, ਮੈਂ ਕਹਿਣਾ ਨਹੀਂ ਸੀ ਚਾਹੁੰਦੀ, ਪਰ ਮੈਂ ਅੱਜ ਕਹਿੰਦੀ ਹਾਂ ਕਿ ਮੈਂ ਸਾਰੀਆਂ ਸੰਗਤਾਂ ਦੇ ਲਈ ਆਵਾਜ਼ ਉਠਾਈ ਸੀ, ਪਰ ਉਹਨਾਂ ਲੋਕਾਂ ਨੇ ਅੱਜ ਸਹੀ ਕਿਹਾ ਸੀ ਕਿ ਤੁਸੀਂ ਜਾਣਦੇ ਨਹੀਂ ਹੋ ਸਾਡੀ ਪਾਵਰ ਕਿੰਨੀ ਹੈ। ਅੱਜ ਮੈਂ ਤੁਹਾਡੀ ਪਾਵਰ ਇਹ ਸੋਸ਼ਲ ਮੀਡੀਆ ਤੇ ਇਹ ਗੰਦ ਵੇਖ ਕੇ ਮੈਂ ਸਮਝ ਚੁੱਕੀ ਹਾਂ ਕਿ ਤੁਹਾਡੀ ਕਿੰਨੀ ਕੁ ਪਾਵਰ ਹੋਏਗੀ। ਆਉਣ ਵਾਲੇ ਸਮੇਂ 'ਚ ਮੈਨੂੰ ਕੋਈ ਹੈਰਾਨੀ ਨਹੀਂ ਹੋਵੇਗੀ ਕਿ ਕੱਲ੍ਹ ਨੂੰ ਤੁਸੀਂ ਇੱਕ ਨਿਊਡ ਕੁੜੀ ਦੇ ਉੱਤੇ ਅਗਰ ਮੇਰਾ ਚਿਹਰਾ ਲਾ ਦਵੋ, ਤਾਂ ਵੀ ਮੈਨੂੰ ਕੋਈ ਹੈਰਾਨੀ ਨਹੀਂ ਹੋਣ ਵਾਲੀ। ਤੁਸੀਂ ਜੋ ਹਰਕਤਾਂ ਕਰਨਾ ਚਾਹੁੰਦੇ ਹੋ, ਤੁਸੀਂ ਕਰ ਲਓ। ਅੱਜ ਮੇਰਾ ਪਰਿਵਾਰ ਆਹ ਵੀਡੀਓ ਵੇਖ ਕੇ ਬਹੁਤ ਦਿਲੋਂ, ਅਸੀਂ ਸਾਰੇ ਅੰਦਰੋਂ ਟੁੱਟ ਚੁੱਕੇ ਹਾਂ, ਪਰ ਕੋਈ ਗੱਲ ਨਹੀਂ, ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ੍ਹ ਨੂੰ ਤੁਸੀਂ ਮੈਨੂੰ ਔਰ ਮੇਰੇ ਸਗੇ ਭਰਾ ਨੂੰ AI video ਦੇ ਥਰੂ ਅਗਰ ਤੁਸੀਂ ਕਿਸਿੰਗ ਕਰਦੇ ਹੋਏ ਵੀ ਦਿਖਾ ਦਵੋ, ਮੈਨੂੰ ਹੈਰਾਨੀ ਨਹੀਂ ਹੋਏਗੀ, ਬਿਲਕੁਲ ਹੈਰਾਨੀ ਨਹੀਂ ਹੋਏਗੀ। ਬਾਕੀ ਸਾਡੀਆਂ ਸੰਗਤਾਂ ਨੂੰ ਪਤਾ ਹੈ ਕਿ ਜੇ ਇੱਦਾਂ ਦੀਆਂ ਹੋਰ ਵੀ 10 ਕੁੜੀਆਂ ਬਣਾਈਆਂ ਜਾ ਸਕਦੀਆਂ ਨੇ, ਅਗਰ AI ਦੇ ਨਾਲ ਮੇਰਾ ਚਿਹਰਾ ਲਾ ਕੇ ਬਣਾਇਆ ਜਾ ਸਕਦਾ ਹੈ, ਤੇ ਹੋਰ ਵੀ ਕਿਸੇ ਦਾ। ਮੈਂ ਨਹੀਂ ਚਾਹੁੰਦੀ। ਪਲੀਜ਼, ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ ਤੇ ਚਿਹਰਾ ਤੁਸੀਂ ਇਹ ਲਾ ਦਿੱਤਾ, ਕਿਸੇ ਹੋਰ ਧੀ ਭੈਣ ਦੇ ਨਾਲ ਇੱਦਾਂ ਦੀ ਹਰਕਤ ਨਾ ਕਰਿਓ। ਮੇਰੇ ਅੰਦਰ ਇੰਨਾ ਜਿਗਰਾ ਸ਼ਾਇਦ ਕਲਗੀਆਂ ਵਾਲੇ ਬਾਜਾਂ ਵਾਲੇ ਦੇ ਕਰਕੇ ਹੀ ਅੱਜ ਆ ਗਿਆ ਹੈ ਕਿ ਮੈਨੂੰ ਇਹ ਚੀਜ਼ ਵੇਖਣ ਤੋਂ ਬਾਅਦ ਵੀ ਅੱਜ ਡਰ ਨਹੀਂ ਲੱਗ ਰਿਹਾ। ਬਾਕੀ ਹਾਂ, ਅਖੀਰ ਦੇ ਵਿੱਚ ਇਹੀ ਕਹਿਣਾ ਚਾਹਾਂਗੀ ਕਿ ਸਿੱਧੂ ਮੂਸੇਵਾਲਾ ਵੀਰ ਅੱਜ ਲੱਗਦਾ ਹੈ ਕਿ ਸਹੀ ਕਹਿ ਕੇ ਗਿਆ ਸੀ ਕਿ ਇੱਕ ਸਮਾਂ ਐਸਾ ਵੀ ਆਏਗਾ ਕਿ ਜਦੋਂ ਆਪਣੇ ਸਿੱਖਾਂ ਦੇ ਸਰ ਤੇ ਹੀ ਕੇਸ ਨਹੀਂ ਲੱਭਣਗੇ, ਆਪਣੇ ਹੀ ਸਿੱਖਾਂ ਦੇ ਸਰ ਤੇ ਦਸਤਾਰਾਂ ਨਹੀਂ ਸਾਨੂੰ ਮਿਲਣਗੀਆਂ। ਬਾਕੀ ਸੰਗਤ ਜੀ, ਮੈਂ ਆਪ ਸਾਰੀਆਂ ਸੰਗਤਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ, ਮੈਨੂੰ ਪਤਾ ਹੈ ਕਿ ਇਹ ਵੇਖ ਕੇ ਮੈਨੂੰ ਹੁਣੇ ਫੋਨ ਤੇ ਫੋਨ ਵੱਜਣ ਲੱਗ ਗਏ ਨੇ ਸੰਗਤਾਂ ਦੇ। ਮੈਂ ਆਪ ਸਾਰੀਆਂ ਸੰਗਤਾਂ ਨੂੰ, ਜਿਹੜੀ ਵੀ ਇੰਟਰਨੈਸ਼ਨਲ, ਨੈਸ਼ਨਲ, ਪੂਰੇ ਵਰਲਡ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਵੀ ਸੰਗਤਾਂ ਸਾਨੂੰ ਵੇਖ ਰਹੀਆਂ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਸਾਡੀ ਟੈਨਸ਼ਨ ਨਾ ਲਓ। ਮੈਨੂੰ ਪਤਾ ਹੈ ਇਹ ਵੀਡੀਓ ਪੈਣ ਤੋਂ ਬਾਅਦ ਕਾਫੀ ਸੰਗਤਾਂ ਦੇ ਮੈਸੇਜ ਆਉਣ ਵਾਲੇ ਨੇ ਕਿ ਭੈਣ ਜੀ, ਤੁਸੀਂ ਹਿੰਮਤ ਨਹੀਂ ਹਾਰਨੀ, ਤੁਸੀਂ ਸਟਰੋਂਗ ਰਹੋ। ਮੈਂ ਤੁਹਾਡੇ ਸਾਰਿਆਂ ਦੇ ਪਿਆਰ ਕਰਕੇ ਹੀ ਮੈਂ ਹੁਣ ਤੱਕ ਵੀ ਸਟਰੋਂਗ ਹਾਂ। ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ੍ਹ ਨੂੰ ਤੁਸੀਂ ਕੋਈ ਨਿਊਡ ਕੁੜੀ ਤੇ ਵੀ ਅਗਰ ਮੇਰਾ ਚਿਹਰਾ ਲਾ ਦੇਵੋਗੇ ਜਾਂ ਮੇਰੇ ਬ੍ਰਦਰ ਨੂੰ ਕੋਈ ਸਾਡੀ ਕੋਈ ਪੋਰਨ ਵੀਡੀਓ ਵੀ ਬਣਾ ਦੋਗੇ, ਮੈਨੂੰ ਮਾਫ ਕਰਨਾ, ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ। ਤੁਸੀਂ ਜਿਨ੍ਹਾਂ ਹਰਕਤਾਂ ਤੇ ਗਿਰਨਾ ਚਾਹੁੰਦੇ ਸੀ, ਤੁਸੀਂ ਜੀ ਸਦਕੇ ਗਿਰੋ, ਪਰ ਜਿਹੜੀਆਂ ਸੰਗਤਾਂ ਸਾਨੂੰ ਪਿਆਰ ਕਰਦੀਆਂ ਨੇ, ਉਹ ਹਮੇਸ਼ਾ ਸਾਨੂੰ ਪਿਆਰ ਕਰਦੀਆਂ ਰਹਿਣਗੀਆਂ। ਤੇ ਹੱਥ ਜੋੜਦੀ ਹਾਂ ਕਿ ਕਿਸੇ ਦੀ ਵੀ ਧੀ ਭੈਣ ਦੇ ਨਾਲ ਇੱਦਾਂ ਦੀ ਗਲਤ ਵੀਡੀਓ ਬਣਾ ਕੇ ਉਹਨੂੰ ਜ਼ਲੀਲ ਨਾ ਕਰੋ ਜੀ। ਇਸ ਵੀਡੀਓ ਦੇ ਅਖੀਰ 'ਚ ਮੈਂ ਇਹੀ ਕਹਿਣਾ ਚਾਹਾਂਗੀ ਕਿ ਅੱਜ ਤੋਂ ਬਾਅਦ ਇਹ ਗੱਲ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਤੁਸੀਂ ਪਹੁੰਚਾ ਦਿਓ ਕਿ ਅੱਜ ਤੋਂ ਬਾਅਦ ਮੈਂ ਕੀਰਤਨ ਨਹੀਂ ਕਰਾਂਗੀ। ਮੈਂ ਕੋਈ ਵੀ ਪ੍ਰਚਾਰ ਦੀ ਵੀਡੀਓ ਜਾਂ ਕੋਈ ਵੀ ਵੀਡੀਓ ਅੱਜ ਤੋਂ ਬਾਅਦ ਮੇਰੀ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਨੂੰ ਨਹੀਂ ਮਿਲੇਗੀ। ਜੇ ਹੁਣ ਤੁਸੀਂ ਇਹ AI video ਬਣਾਉਣ ਦੀਆਂ ਹਰਕਤਾਂ ਤੇ ਆ ਗਏ ਹੋ, ਤੇ ਅੱਜ ਮੈਂ ਕੀਰਤਨ ਛੱਡ ਰਹੀ ਹਾਂ। ਤੁਹਾਡੇ ਦਿਲ ਦੀ ਖੁਆਇਸ਼ ਸੀ, ਪੂਰੀ ਹੋ ਗਈ। ਹੁਣ ਇਸ ਗੱਲ ਤੇ ਤੁਸੀਂ ਜੈਕਾਰਾ ਲਗਾਓ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਗੱਲ ਕਰਦੇ ਹਾਂ ਜਲੰਧਰ ਸ਼ਹਿਰ ਦੀ, ਜਿੱਥੇ ਮੁੜ ਤੋਂ ਨਸ਼ਾ ਤਸਕਰਾਂ ਦੇ ਪ੍ਰਾਪਰਟੀ ਦੇ ਉੱਤੇ ਪੰਜਾਬ ਸਰਕਾਰ, ਪੰਜਾਬ ਪੁਲਿਸ ਦਾ ਪੀਲਾ ਪੰਜਾ ਚੱਲਿਆ ਹੈ। ਜਲੰਧਰ ਦੇ ਵਿੱਚ ਪੰਜਾਬ ਪੁਲਿਸ ਇੱਕ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ ਤੇ ਉੱਥੇ ਜਾ ਕੇ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਤੋੜਿਆ ਜਾਂਦਾ। ਦੋ ਜੇਸੀਬੀ ਮਸ਼ੀਨਾਂ ਲੈ ਕੇ ਗਏ ਨੇ। ਦੋਵੇਂ ਜੇਸੀਬੀ ਮਸ਼ੀਨਾਂ ਦੇ ਨਾਲ ਉਸ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਢਹਿ ਢੇਰੀ ਕੀਤਾ ਹੈ। ਮੌਕੇ ਤੇ ਪੰਜਾਬ ਪੁਲਿਸ ਦੇ ਆਗੂ ਵੀ ਮੌਜੂਦ ਰਹੇ ਨੇ ਅਤੇ ਸਮਾਜ ਸੇਵੀ ਵੀ ਮੌਜੂਦ ਰਹੇ ਨੇ। ਸਮਾਜ ਸੇਵੀ ਇੱਥੋਂ ਤੱਕ ਇਹ ਵੀ ਕਹਿੰਦੇ ਨਜ਼ਰ ਆਏ ਨੇ ਕਿ ਦਿੱਲੀ ਦੀ ਹਾਰ ਮਗਰੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੁਣ ਤੇਜ਼ ਹੋਈ ਹੈ ਤੇ ਨਾਲ ਹੀ ਉਹਨਾਂ ਨੇ ਇੱਕ ਇਹ ਵੀ ਸ਼ੱਕ ਜਤਾਇਆ ਹੈ ਕਿ ਜੋ ਕਬਜ਼ਾ ਕੀਤਾ ਹੋਇਆ ਜ਼ਮੀਨ ਹੈ ਨਸ਼ਾ ਤਸਕਰਾਂ ਵੱਲੋਂ, ਸਿਰਫ ਉਹੀ ਤੋੜੀ ਜਾ ਰਹੀ ਹੈ, ਉਹਨਾਂ ਦੀ ਪੱਕੀ ਜਾਇਦਾਦ ਨਹੀਂ ਤੋੜੀ ਜਾ ਰਹੀ।
ਚੱਲ ਕਰੀਏ ਜੀ।
ਕਰੀਏ ਰੋਲ।
ਰੋਲ।
ਕੀ ਨਾਮ ਹੈ ਭਾਜੀ?
ਮਨਦੀਪ ਸਿੰਘ ਦੋਸਾਂਝ।
ਕਿੱਥੇ ਰਹਿੰਦੇ ਤੁਸੀਂ?
ਮੈਂ ਜਲੰਧਰ ਚ ਰਹਿੰਦਾ, ਨੋਰਥ 'ਚ।
ਇਸੇ ਏਰੀਆ 'ਚ ਰਹਿੰਦੇ ਹੋ?
ਮੈਂ ਅਮਨ ਨਗਰ ਰਹਿੰਦਾ, ਆਪੋਜ਼ਿਟ ਗੇਮ ਦੀ ਕਾਲਜ।
ਜਿਹੜੀ ਪੰਜਾਬ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਡਿਮੋਲਿਸ਼ ਕੀਤੀ ਜਾ ਰਹੀ ਹੈ, ਨਸ਼ੇ ਤਸਕਰੀ ਦੇ ਖਿਲਾਫ ਮੁਹਿੰਮ ਚਲਾਈ ਗਈ, ਕਿੱਦਾਂ ਇਹ ਸਹੀ ਹੈ ਕਿ ਗਲਤ ਹੈ?
ਬਹੁਤ ਵਧੀਆ ਜੀ। ਡਰੱਗ ਦੇ ਮਾਮਲੇ 'ਚ 2 ਸਾਲ ਪਹਿਲਾਂ ਮੈਂ, 3 ਸਾਲ ਪਹਿਲਾਂ ਮੈਂ ਇਸ ਚੀਜ਼ 'ਚ ਆਇਆ ਸੀਗਾ, ਡਰੱਗ ਖਤਮ ਹੋਣੀ ਚਾਹੀਦੀ ਹੈ, ਬਟ ਹੁਣ ਕੰਮ ਚੱਲ ਰਿਹਾ ਵਾ। ਸਾਡੇ ਏਰੀਆ 'ਚ ਵੀ ਬੜਾ ਇਹਨਾਂ ਦੇ ਪ੍ਰੋਸੈਸ ਵਧੀਆ ਚੱਲ ਰਿਹਾ। ਹੁਣ ਉਹਦੀ ਵੀ ਪ੍ਰੋਪੀਆ ਨਾਲ ਅਟੈਚ ਕਰਵਾਵਾਂਗੇ, ਨਾਲ ਕੰਮ ਕਰਵਾਵਾਂਗੇ। ਮਤਲਬ ਜੋ ਵੀ ਆਮ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਕੰਮ ਹੋ ਰਿਹਾ, ਬਹੁਤ ਵਧੀਆ ਹੋ ਰਿਹਾ ਵਾ। ਜੇ ਇੱਦਾਂ ਹੀ ਕੰਮ ਹੁੰਦੇ ਰਹਿਣ, ਫਿਰ ਦੁਬਾਰਾ ਸਰਕਾਰ ਸ਼ਾਇਦ ਰਿਪੀਟ ਹੋ ਜਾਵੇ, ਜੇ ਇੱਦਾਂ ਰੈਗੂਲਰ ਚੱਲਦੀ ਰਹੇ।
ਲੱਗ ਨਹੀਂ ਰਿਹਾ ਕਿ 3 ਸਾਲ ਹੋ ਗਏ ਆ, ਜਿਹੜਾ ਕੰਮ ਪਹਿਲਾਂ ਕਰਨਾ ਚਾਹੀਦਾ, ਕਾਫੀ ਲੇਟ ਸ਼ੁਰੂ।